ਸੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ ਜੀ। ਅੱਜ ਮਾਝੇ ਦੀ ਸ਼ਾਨ ਤੁਹਾਨੂੰ ਮਿਲਾਵਾਂਗੇ। ਕੀ ਨਾਮ ਹੈ ਤਾਂ ਕੀ ਕਰਦਾ ਏ ਤੇ ਕਿੱਥੋਂ ਫੇਮਸ ਹੋਇਆ ਏ, ਆਪਾਂ ਗੱਲਬਾਤ ਕਰਾਂਗੇ ਅੱਜ।
ਜਿਵੇਂ
ਮਾਝੇ ਵਾਲਾ ਤੁਸੀਂ ਅੱਗੇ ਜੱਜ ਕਰ ਰਿਹਾ ਹੋਏਗਾ ਕੌਣ ਆ ਮਾਝੇ ਵਾਲਾ। ਨਿੱਕਾ ਜਿਹਾ ਕਾਕਾ ਏ ਤੇ ਗੱਲਾਂ ਬੜੀਆਂ ਬੜੀਆਂ ਵੱਡੀਆਂ ਕਰਦਾ ਏ। ਮਾਝੇ ਵਾਲਾ, ਗੋਲੂ ਮਾਝੇ ਵਾਲਾ। ਤਸਵੀਰਾਂ ਤੁਹਾਨੂੰ ਦਿਖਾ ਰਹੇ ਆ। ਗੋਲੂ ਮਾਝੇ ਵਾਲੇ ਨਾਲ ਅੱਜ ਗੱਲਬਾਤ ਕਰਾਂਗੇ, ਕਿੰਨੀਆਂ ਫਿਲਮਾਂ ਹੁਣ ਤੱਕ ਕਰ ਲਈਆਂ ਨੇ ਤੇ ਅੱਗੇ ਕਿੰਨੀਆਂ ਕਰਨ ਵਾਲੀਆਂ ਨੇ ਤੇ ਕਿੰਨਾ ਕੁ ਪਿਆਰ ਲੋਕਾਂ ਦਾ ਮਿਲਦਾ ਹੈ। ਗੱਲਬਾਤ ਕਰਾਂਗੇ ਅੱਜ ਗੋਲੂ ਮਾਝੇ ਵਾਲੇ ਨਾਲ। ਸਤਿ ਸ਼੍ਰੀ ਅਕਾਲ ਭਾਜੀ।
ਮੱਝ ਵਾਲਾ ਨੀ, ਮਾਝੇ ਵਾਲਾ।
ਮਾਝੇ ਵਾਲਾ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਦਰਸ਼ਕਾਂ ਨੂੰ।
ਸੋ ਪਹਿਲੇ ਨੰਬਰ ਤੇ ਦੱਸੋ ਕਿ ਪਰਿਵਾਰ ਦੇ ਵਿੱਚ ਕੌਣ ਕੌਣ ਹੈ ਤੁਹਾਡੇ?
ਮੰਮੀ ਮੰਮੀ ਡੈਡੀ, ਭਰਾ।
ਜੀ, ਤੋਂ ਕਿੰਨਾ ਕੁ ਪਿਆਰ ਫਿਰ ਮਿਲਿਆ ਤੁਹਾਨੂੰ?
ਮੈਂ ਪਿਆਰ ਬਹੁਤ ਮਿਲਿਆ ਵਾ, ਲਵ you ਆ ਜਿਨ੍ਹਾਂ ਜਿਨ੍ਹਾਂ ਨੇ ਵੀ ਅੱਜ ਤੱਕ ਪਿਆਰ ਦਿੱਤਾ ਵਾ, ਤੇ ਮੇਰੇ ਵੱਲੋਂ ਵੀ ਉਹਨਾਂ ਨੂੰ ਇੰਨਾ ਪਿਆਰ।
ਸੋ ਮਾਝੇ ਵਾਲਾ ਗੋਲੂ, ਗੋਲੂ ਮਾਝੇ ਵਾਲਾ ਤੇ ਹੈ ਹੀ ਹੈ, ਇਹ ਨਾਮ ਤੁਹਾਡਾ ਬੜਾ ਫੇਮਸ ਹੋਇਆ ਮਾਝੇ ਤੋਂ।
ਹਾਂਜੀ ਹਾਂਜੀ।
ਤੇ ਅਸਲ 'ਚ ਨਾਮ ਕੀ ਹੈ? ਜਦੋਂ ਤੁਸੀਂ ਤੁਹਾਡਾ ਜਨਮ ਹੋਇਆ, ਤੁਹਾਡੇ ਮਾਤਾ ਪਿਤਾ ਨੇ ਕੀ ਨਾਮ ਰੱਖਿਆ ਸੀਗਾ ਤੁਹਾਡਾ, ਉਹ ਵੀ ਸਾਡੇ ਦਰਸ਼ਕਾਂ ਨੂੰ ਦੱਸੋ, ਕਈਆਂ ਨੂੰ ਪਤਾ ਨਹੀਂ ਹੈਗਾ।
ਸਹਿਜ ਸਹੋਤਾ ਰੱਖਿਆ ਮੇਰੀ ਮੰਮੀ ਨੇ ਨਾਂ, ਤੇ ਉਸ ਤੋਂ ਬਾਅਦ ਚ ਸੁੱਖ ਸਿੰਘ ਭਾਜੀ ਦਾ ਕੰਟੈਕਟ ਹੋਇਆ ਉਹਨਾਂ ਨਾਲ, ਤੇ ਉਹ ਫਿਰ ਏਦਾਂ ਵੀਡੀਓ ਦੇ ਵਿੱਚ ਕਹਿੰਦੇ ਕਿਵੇਂ ਆ ਗੋਲੂ, ਕਿਵੇਂ ਆ ਗੋਲੂ, ਉਹ ਜਦੋਂ ਨੈਟ ਤੇ ਵੀਡੀਓ ਕਲਿੱਪਾਂ ਪੈਂਦੀਆਂ ਵਾ, ਤੇ ਉਹ ਤੋਂ ਫਿਰ ਮੇਰਾ ਨਾਮ ਪਿਆ ਗੋਲੂ ਮਾਝੇ ਵਾਲਾ।
ਜੀ। ਜੀ। ਸੋ ਸੋ ਸਹੋਤਾ ਸਾਹਿਬ, ਕਿੰਨੀ ਉਮਰ ਹੈ ਤੁਹਾਡੀ ਤੇ ਕਿਹੜੇ ਸਕੂਲ ਪੜ੍ਹਦੇ ਹੋ ਤੇ ਕਿੰਨਾ ਕੁ ਪਿਆਰ ਫਿਰ ਲੋਕਾਂ ਦਾ ਮਿਲਿਆ, ਉਹ ਵੀ ਸਾਡੇ ਦਰਸ਼ਕਾਂ ਨੂੰ ਦੱਸੋ।
ਤੇ ਉਮਰ ਮੇਰੀ ਹੈਗੀ ਉਮਰ ਚੌਦਾਂ ਸਾਲ ਮੇਰੀ, ਤੇ ਗੌਰਮੈਂਟ ਸਕੂਲ ਹਰਦੋ ਝੰਡੇ ਉੱਥੇ ਪੜ੍ਹਦਾ ਮੈਂ।
ਜੀ। ਜੀ।
ਤੇ ਪਿਆਰ ਏਦਾਂ ਹੀ ਆ, ਤੁਹਾਨੂੰ ਪਤਾ ਬਾਹਰੋਂ ਪਿਆਰ ਮਿਲਦਾ, ਪਿੰਡ 'ਚ ਕੌਣ ਪਿਆਰ ਕਰਦਾ, ਬਾਹਰੋਂ ਪਿਆਰ ਮਿਲਦਾ ਖੁੱਲਾ ਡੁੱਲਾ ਰਮਾਨ ਨਾਲ।
ਸਹੋਤਾ ਸਾਹਿਬ ਉਰਫ ਗੋਲੂ। ਗੋਲੂ ਜੀ, ਤੁਹਾਡਾ ਕਦੋਂ ਤੁਹਾਨੂੰ ਸ਼ੌਂਕ ਪਿਆ, ਬੱਲੇ ਹੋ ਗਈ ਹੈ, ਉਹ ਵੀ ਸਾਡੇ ਦਰਸ਼ਕਾਂ ਨੂੰ ਦੱਸੋ, ਕਦੋਂ ਤੇ ਮਤਲਬ ਤੁਹਾਡਾ ਕੰਮ ਜਿਹੜਾ ਸ਼ੁਰੂਆਤ ਹੋਈ ਹੈ?
ਹਾਂਜੀ। ਤੇ ਸ਼ੌਕ ਤੇ ਮੈਨੂੰ ਫਸਟ ਸੈਕਿੰਡ ਤੋਂ ਪਿਆ ਸੀਗਾ, ਤੇ ਸਿਕਸਥ ਸੈਵਨਥ ਮੇਰਾ ਆਣ ਕੇ ਪੂਰਾ ਆ ਗਿਆ।
ਜੀ। ਜੀ।
ਤੇ ਮੈਂ ਰੱਬ ਦਾ ਸ਼ੁਕਰਗੁਜ਼ਾਰ ਕਰਦਾ ਵਾਂ, ਭਲਾ ਕਿਸੇ ਵੀ ਚੀਜ਼ ਤੋਂ ਮੈਨੂੰ ਉਹਨਾਂ ਫੇਮਸ ਕੀਤਾ, ਪਰ ਮੇਰਾ ਜਿਹੜਾ ਸੁਪਨਾ ਆ ਮੇਰਾ ਪੂਰਾ ਕੀਤਾ ਹੈ। ਤੇ ਸੁਪਨਾ ਮੇਰਾ ਅਸਲ 'ਚ ਇਹ ਆ ਕਿ ਮੈਂ ਆਪਣੇ ਮੰਮੀ ਡੈਡੀ ਨੂੰ ਗੱਡੀਆਂ 'ਚ ਘੁਮਾਉਣਾ, ਭਲਾ ਮੈਂ ਦਿਹਾੜੀਆਂ ਲਾਵਾਂ, ਜੋ ਮਰਜ਼ੀ ਕਰਾਂ, ਗੱਡੀਆਂ 'ਚ ਘੁਮਾਉਣਾ ਬਸ ਮੈਂ।
ਸੋ ਗੋਲੂ, ਫਿਰ ਕਿੰਨਾ ਕੁ ਮਾਣ ਮਹਿਸੂਸ ਹੁੰਦਾ ਕਿ ਗੋਲੂ ਜਦੋਂ ਮਾਝੇ ਤੋਂ ਦੂਜੇ ਦੁਆਬੇ 'ਚ ਜਾਂਦਾ ਏ, ਉਧਰ ਜਾ ਕੇ ਕਿੰਨਾ ਕੁ ਮਾਣ ਮਹਿਸੂਸ ਹੁੰਦਾ? ਉੱਥੇ ਕਿਤੇ ਨਾ ਕਿਤੇ ਪਿੰਡ ਦਾ ਅਤੇ ਆਪਣੇ ਮਾਝੇ ਦਾ ਤੇ ਮਾਤਾ ਪਿਤਾ ਦਾ ਨਾਮ ਰੋਸ਼ਨ ਹੁੰਦਾ ਕਿ ਉੱਥੇ ਜਾ ਕੇ ਕਹਿੰਦੇ ਨੇ ਗੋਲੂ ਮਾਝੇ ਵਾਲਾ ਆਇਆ, ਗੋਲੂ ਮਾਝੇ ਵਾਲਾ ਆਇਆ।
ਹਾਂਜੀ ਹਾਂਜੀ ਬਹੁਤ ਲਵ you ਆ ਉੱਥੇ ਦੁਆਬੇ ਦਬੂਬੇ ਸਾਰੇ, ਦੁਆਬਾ, ਮਾਝਾ, ਮਾਲਵਾ, ਸਾਰਿਆਂ ਲਵ you.
ਕੀ ਕਹਿਣਾ ਚਾਹੁੰਦੇ ਹੋ?
ਹੁਣ ਮੈਂ ਪਿੱਛੇ ਜਿਹੇ ਗਿਆ ਸੀਗਾ ਮੋਗੇ, ਬਹੁਤ ਪਿਆਰ ਦਿੱਤਾ ਉੱਥੇ ਮੈਨੂੰ, ਲਵ you ਆ ਮੋਗੇ ਵਾਲਿਆਂ ਨੂੰ। ਤੇ ਉੱਥੇ ਵੀ ਬਹੁਤ ਸਾਰੇ ਪਛਾਣਦੇ ਗੋਲੂ ਮਾਝੇ ਵਾਲਾ, ਗੋਲੂ ਮਾਝੇ ਵਾਲਾ, ਤੇ ਬਹੁਤ ਵਧੀਆ ਲੱਗਦਾ ਜਦੋਂ ਪਛਾਣਦੇ ਆ ਨਾਂ ਤੋਂ, ਵਧੀਆ ਲੱਗਦਾ ਵਾ।
ਗੋਲੂ ਮਾਝੇ ਵਾਲਾ ਫਿਰ ਕਦੋਂ ਲੋਕਾਂ ਦੇ ਵਿੱਚ ਵਿਚਰਦਾ, ਕਿਹੜੀ ਗੱਲ ਤੋਂ ਮਸ਼ਹੂਰ ਹੁੰਦਾ, ਉਹ ਵੀ ਸਾਡੇ ਦਰਸ਼ਕਾਂ ਨੂੰ ਦੱਸੋ, ਕਿਉਂਕਿ ਗੋਲੂ ਉਰਫ ਸਹੋਤਾ।
ਮੈਂ ਇੱਥੇ ਜਾਣ ਡਿਆ ਸੀਗਾ, ਇੱਥੇ ਤੁਰਨ ਫਿਰਨ ਡਿਆ ਸੀਗਾ ਤੇ ਪੈਲੀ 'ਚ ਮੁੰਡੇ ਪਨੀਰੀ ਨੀ ਹੁੰਦੀ, ਪਨੀਰੀ ਪਨੀਰੀ ਪੁੱਟਣ ਡੇ ਸੀ, ਤੇ ਇਹਨਾਂ ਨੂੰ ਪਤਾ ਹੈ ਓਦਾਂ ਦਾ ਹੈਗਾ ਵਾ ਗਲਾ ਗੁਲਾ ਵਾਲਾ, ਇਹਨਾਂ ਮੈਨੂੰ ਛੇੜਤਾ।
ਜੀ ਜੀ ਜੀ
ਹੁਣ ਮੈਨੂੰ ਕੋਈ ਛੇੜੇ ਮੈਂ ਬਰਦਾਸ਼ਤ ਕਰ ਲਊਂਗਾ, ਜਦੋਂ ਮੇਰੇ ਘਰ ਦੇ ਵੱਲ ਕੋਈ ਆਉਂਦਾ ਨਾ ਫਿਰ ਮੈਨੂੰ ਗੁੱਸਾ ਚੜਦਾ। ਮੈਂ ਗਾਲਾਂ ਕੱਢਤੀਆਂ, ਮੈਨੂੰ ਨੀ ਪਤਾ ਵੀਡੀਓ ਬਣਾਉਣ ਡੇ ਆ, ਤੇ ਮੈਂ ਗਾਲਾਂ ਕੱਢਤੀਆਂ ਤੇ ਨੈੱਟ ਤੇ ਫਿਰ ਤੁਹਾਨੂੰ ਪਤਾ ਏਦਾਂ ਵੀਡੀਓ ਵਾਡੀਓ ਪਈ। ਸਾਡੇ ਮੇਰੇ ਘਰਦਿਆਂ ਨੂੰ ਬੜੇ ਲਾਂਭੇ ਦੇਣ ਸਾਡੇ ਪਿੰਡ ਵਾਲੇ, ਤੁਹਾਡਾ ਮੁੰਡਾ ਏਦਾਂ ਕਰਨ ਡਿਆ, ਤੁਹਾਡਾ ਮੁੰਡਾ ਏਦਾਂ ਕਰਨ ਡਿਆ। ਮੇਰੇ ਘਰਦਿਆਂ ਦੀ ਪਰਵਾਹ ਨੀ।
ਕੀ ਗੱਲ ਹੋਈ ਉਹ ਵੀ ਦੱਸੋ।
ਮੈਨੂੰ ਕਹਿੰਦੇ ਪਾਰਲਰ ਦੇ ਮੁੰਡੇ, ਮੈਂ ਫਿਰ ਗਾਲਾਂ ਗੂਲਾਂ ਕੱਢ ਉੱਥੇ ਕਿਤੇ, ਉਹਨਾਂ ਵੀਡੀਓ ਪਾਤੀ, ਫਿਰ ਨੈੱਟ ਤੇ ਚੱਲ ਗਈ, ਫੇਮਸ ਹੋ ਗਈ, ਬੜਾ ਵਿਊ ਚੜਿਆ ਉਹਨੂੰ, ਇਸ ਟਾਈਮ ਦਸ ਬਾਰਾਂ ਮਿਲੀਅਨ ਵਿਊ ਗਏ ਉਹਨੂੰ।
ਜੀ।
ਤੇ ਉਹ ਹਿਸਾਬ ਲਾ ਲਓ ਬਾਹਰ ਲਾਂਬੇ ਲੂੰਬੇ ਵਾਹਵਾ ਹੀ ਆਏ ਸੀ, ਪਰ ਕੋਈ ਗੱਲ ਨੀ, ਬਾਬੇ ਦੀ ਕਿਰਪਾ ਨਾਲ ਜੋ ਉਹਨੇ ਕਰਨਾ ਉਹਨੇ ਕਰ ਹੀ ਦੇਣਾ ਭਾਈ।
ਸੋ ਕਿਤੇ ਸੋ ਕਿਤੇ ਨਾ ਕਿਤੇ ਲੱਗਦਾ ਨਹੀਂ ਕਿ ਉਹ ਗਾਲਾਂ ਜਿਹੜੀਆਂ ਨੇ ਤਾਰ ਗਈਆਂ ਗੋਲੂ ਮਾਝੇ ਵਾਲੇ ਨੂੰ, ਕਿਉਂਕਿ ਕਹਿੰਦੇ ਨੇ ਕਿ ਕਿਤੇ ਨਾ ਕਿਤੇ ਪਰਮਾਤਮਾ ਦੀ ਕਿਰਪਾ ਹੁੰਦੀ ਹੈ, ਜੇ ਉਹ ਸੋਸ਼ਲ ਮੀਡੀਆ ਤੇ ਜਾਂਦਾ ਹੈ ਪਰਮਾਤਮਾ ਹੀ ਕਿਰਪਾ ਕਰਦਾ ਹੈ ਤੇ ਪਰਮਾਤਮਾ ਤੋਂ ਬਾਅਦ ਮਾਤਾ ਪਿਤਾ ਦੀ ਵੀ ਕਿਰਪਾ ਹੁੰਦੀ ਹੈ। ਕਿਤੇ ਨਾ ਕਿਤੇ ਉਹ ਮੁੰਡਿਆਂ ਦੀ ਵੀਡੀਓ ਜਿਹੜੀ ਹੈ ਅੱਜ ਤੁਹਾਨੂੰ ਕਿਤੇ ਨਾ ਕਿਤੇ ਇੱਥੋਂ ਤੱਕ ਲੈ ਕੇ ਆਈ ਹੈ। ਕੀ ਕਹਿਣਾ ਚਾਹੁੰਦੇ ਹੋ ਉਹਨਾਂ ਨੇ ਜਿਹੜੀ ਵੀਡੀਓ ਬਣਾਈ ਤੇ ਉਹਨਾਂ ਦਾ ਵੀ ਧੰਨਵਾਦ ਕਰਨਾ ਚਾਹੁੰਦੇ ਹੋ?
ਹਾਂਜੀ ਹਾਂਜੀ ਧੰਨਵਾਦ ਉਹਨਾਂ ਦਾ ਬਹੁਤ ਸਾਰਾ, ਪਰਮਾਤਮਾ ਦਾ ਤੇ ਮੈਂ ਧੰਨਵਾਦ ਕਰਦਾ ਕਰਦਾ, ਮੈਂ ਸਭ ਤੋਂ ਵੱਧ ਆਪਣੇ ਮਾਂ ਪਿਓ ਦਾ ਧੰਨਵਾਦ ਕਰਦਾ, ਕਿਉਂਕਿ ਮੇਰੇ ਲਈ ਮੇਰਾ ਉਹ ਰੱਬ ਆ।
ਜੀ।
ਤੇ ਬਾਕੀ ਭਰਾ ਭਰਾ ਦਾ ਵੀ ਬਹੁਤ ਸਹਿਯੋਗ ਹੈ ਕੰਮ ਦੇ ਵਿੱਚ, ਘਰਦਿਆਂ ਦਾ ਵੀ। ਹੁਣ ਘਰੇ ਕਈਆਂ ਦੇ ਪੇਰੈਂਟਸ ਰੋਕਦੇ ਆ, ਪੁੱਤ ਤੂੰ ਆਹ ਕੰਮ ਨਾ ਕਰ, ਆਪ ਪੜ੍ਹ ਹੀ ਪੜ੍ਹ, ਆਹ ਪੋਜੀਸ਼ਨ ਲਿਆ ਹੀ ਲਿਆ, ਪਰ ਏਦਾਂ ਨੀ ਕਰਨਾ ਚਾਹੀਦਾ। ਜੋ ਬੱਚੇ ਦੇ ਮਾਇੰਡ ਦੇ ਵਿੱਚ ਚੱਲਣ ਡਿਆ ਉਹਦੇ ਮਾਇੰਡ ਪੜ੍ਹੋ, ਉਹਦੇ ਮਾਇੰਡ ਦੇ ਵਿੱਚ ਕੀ ਚੱਲਣ ਡਿਆ, ਕੀ ਪਤਾ ਉਹ ਤੁਹਾਡੇ ਬਾਰੇ ਸੋਚਣ ਡਿਆ ਮੈਂ ਆਪਣੇ ਮੰਮੀ ਡੈਡੀ ਨੇ ਏਦਾਂ ਕਰਨਾ, ਆਪਣੇ ਮੰਮੀ ਡੈਡੀ ਨੂੰ ਮੈਂ ਗੱਡੀਆਂ 'ਚ ਘੁਮਾਉਣਾ, ਏਦਾਂ ਕਰਨਾ, ਉਹਨਾਂ ਲਈ ਵਧੀਆ ਸੋਚ ਰੱਖਣ ਡਿਆ ਵਾ। ਹੁਣ ਤੁਸੀਂ ਉਹਨੂੰ ਉੱਤੇ ਪ੍ਰੈਸ਼ਰ ਪਾਈ ਜਾਂਦੇ ਜੋ ਇੰਨੀ ਪੋਜੀਸ਼ਨ ਲਿਆਉਣੀ, ਤੂੰ ਆਹ ਕਰ ਉਹ ਕਰ, ਇਹ ਗਲਤ ਗੱਲ ਹੈ। ਹੁਣ ਸੌ ਪਰਸੈਂਟ ਚੋਂ ਮੈਨੂੰ ਪਤਾ ਨੱਬੇ ਪਰਸੈਂਟ ਮੈਨੂੰ ਲੋਕਾਂ ਗਲਤੀ ਕਹਿਣਾ, ਇਹ ਗੱਲ ਗਲਤ ਕਰਨ ਡਿਆ ਕਿ ਪ੍ਰੈਸ਼ਰ ਨਹੀਂ ਪਾਉਣਾ ਚਾਹੀਦਾ, ਪਰ ਬੱਚੇ ਦੇ ਬ੍ਰੇਨ ਤੇ ਪ੍ਰੈਸ਼ਰ ਪਾਉਣਾ ਕੋਈ ਚੰਗੀ ਗੱਲ ਨਹੀਂ ਹੈ।
ਤੇ ਬਾਕੀ ਇਹੋ ਕਹਿਣਾ ਚਾਹੂੰਗਾ ਮੈਂ ਵੀ ਆਪਣੇ ਪੇਰੈਂਟਸਾਂ ਨੂੰ ਵੀ ਪਿਆਰ ਕਰਨਾ ਚਾਹੀਦਾ ਤੇ ਪੇਰੈਂਟਸਾਂ ਨੂੰ ਬੱਚੇ ਤੇ ਵੀ ਪਿਆਰ ਕਰਨਾ ਪਿਆਰ ਕਰਨਾ ਚਾਹੀਦਾ ਵਾ।
ਸੋ ਗੋਲੂ ਗੋਲੂ ਦੀ ਫਿਰ ਕਿਹੜੀ ਫਿਲਮ ਫਤਾ ਸਾਹਿਬ ਦੀਆਂ ਆ ਰਹੀਆਂ ਨੇ?
ਤੇ ਉਹ ਵੀ ਤੁਹਾਨੂੰ ਦੱਸਦਾ ਵਾਂ।
ਜੀ।
ਤੇ ਹੁਣ ਕਈ ਮਤਲਬ ਵੀ ਏਦਾਂ ਹਨਾ ਕਹਿੰਦੇ ਆ ਆਪਣੇ ਪੇਰੈਂਟਸਾਂ ਨੂੰ, ਤੇ ਪੇਰੈਂਟਸ ਅੱਗੋਂ ਫਿਰ ਕ- ਗੁੱਸਾ ਕਰ ਲੈਂਦੇ ਆ ਵੀ ਤੂੰ ਪੜ੍ਹ ਹੀ ਪੜ੍ਹ ਹਨਾ, ਕਿ ਨਹੀਂ ਯਾਰ ਇਹ ਚੀਜ਼ ਚੰਗੀ, ਇਹ ਬੱਚੇ ਦੇ ਸਿੱਧੀ ਬ੍ਰੇਨ ਤੇ ਮ- ਅਸਰ ਪੈਂਦਾ ਵਾ। ਤੇ ਬਾਅਦ ਚ ਤੁਸੀਂ ਕਹਿਣਾ ਵਾ ਸਾਡਾ ਮੁੰਡਾ ਏਦਾਂ ਹੋ ਗਿਆ, ਸਾਡਾ ਮੁੰਡਾ ਐਵੇਂ ਹੋ ਗਿਆ, ਅਸੀਂ ਗਿਆ ਪੜ੍ਹਨ ਵੱਲੋਂ ਗਿਆ ਵਾ ਤੇ ਬਾਅਦ ਚ ਉਹਦਾ ਏਦਾਂ ਹੋ ਗਿਆ। ਹੁਣ ਜਦੋਂ ਤੁਸੀਂ ਬੱਚੇ ਤੇ ਪ੍ਰੈਸ਼ਰ ਹੀ ਪਾਈ ਜਾਵਾ ਨਾ, ਵਿਚਾਰਾ ਬੱਚਾ ਕੋ ਕਹਿਣ ਜੋਗਾ, ਉਹਨਾਂ ਨੂੰ ਪਤਾ ਗੱਲ ਤੇ ਸਾਰੀ ਪੇਰੈਂਟਸਾਂ ਦੀ ਹੈ। ਤੇ ਇਹ ਕਰਕੇ ਆਪਣੇ ਬੱਚੇ ਤੇ ਪ੍ਰੈਸ਼ਰ ਨਹੀਂ ਪਾਉਣਾ ਚਾਹੀਦਾ, ਜਿੱਦਾਂ ਉਹ ਕਰਦਾ ਉਹਨੂੰ ਕਰਨ ਦਿਓ, ਪਰ ਮਾੜੇ ਕੰਮਾਂ ਤੋਂ ਡੱਕੋ ਉਹਨੂੰ। ਹੁਣ ਮੇਰੀ ਮੰਮੀ ਮਾੜੇ ਕੰਮਾਂ ਤੋਂ ਬੜਾ ਡੱਕਦੇ, ਕਈ ਵਾਰੀ ਵੱਜ ਵੀ ਜਾਂਦੀਆਂ ਮੈਨੂੰ। ਤੇ ਫਿਲਮਾਂ ਆਪਣੇ ਮਸਤਾਨੇ ਬਹੁਤ ਮਸ਼ਹੂਰ ਹੋਈ ਸੀਗੀ, ਜੋ ਸਾਡੇ ਸਿੱਖ ਇਤਿਹਾਸ ਤੇ ਰਚੀ ਫਿਲਮ, ਬਹੁਤ ਘੈਂਟ ਆ। ਤੇ ਬਾਕੀ ਉਹ 'ਚ ਸਰਦਾਰਾਂ ਦੀ ਇੱਜ਼ਤ ਕਰਨੀ ਚਾਹੀਦੀ। ਮੈਂ ਇਹ ਕਹਿੰਦਾ ਜਿੱਥੇ ਵੀ ਸਰਦਾਰ ਦਿਖੇ, ਸਰਦਾਰ ਸਰਦਾਰ ਜੀ ਦਿਖੇ, ਉੱਥੇ ਉਹਨੂੰ ਇਹ ਨੀ ਕਹਿਣਾ ਚਾਹੀਦਾ ਕਿੱਦਾਂ ਸਰਦਾਰਾ, ਇਹ ਲੈਂਗੁਏਜ ਬਹੁਤ ਗਲਤ ਹੋ ਜਾਂਦੀ। ਉਹਨੂੰ ਕਹਿਣਾ ਯਾਰ ਸਰਦਾਰ ਜੀ ਸਤਿ ਸ਼੍ਰੀ ਅਕਾਲ। ਜੇ ਸਰਦਾਰ ਜੀ ਨਹੀਂ ਕਹਿਣਾ ਫਿਰ ਕਹੇ ਭਾਜੀ ਸਤਿ ਸ਼੍ਰੀ ਅਕਾਲ। ਬਹੁਤ ਮਾਣ ਮਹਿਸੂਸ ਹੋਈ ਗੱਲ, ਭਾਵੇਂ ਮੈਂ ਕੇਸ ਨਹੀਂ ਰੱਖੇ, ਪਰ ਮੈਂ ਇੱਕ ਮੈਂ ਜਨੂੰਨ ਰੱਖਦਾ ਉਹ ਕਿ ਮਤਲਬ ਵੀ ਪੱਗ ਤੇ ਮੈਂ ਜਨੂੰਨ ਰੱਖਦਾ, ਬੜੀ ਤਗੜੀ ਚੀਜ਼ ਹੈ, ਹਾਰੀ ਸਾਰੀ ਨਹੀਂ ਬੰਦਾ ਰੱਖ ਸਕਦਾ ਕੇਸ। ਤੇ ਰਿਸਪੈਕਟ ਕਰਨੀ ਚਾਹੀਦੀ ਆ ਸਾਰਿਆਂ ਦੀ ਵੀ।
ਸੋ ਪ੍ਰੀਤ ਹਰਪਾਲ ਦੀ ਫਿਲਮ ਆਈ ਹੈ ਇੱਕ ਪਿੰਡਾਂ ਵਾਲੇ ਸਕੂਲ, ਉਹਦੇ ਵਿੱਚ ਵੀ ਤੁਸੀਂ ਆਪਣਾ ਕਿਰਦਾਰ ਨਿਭਾਇਆ।
ਹਾਂਜੀ। ਪਿੰਡਾਂ ਵਾਲੇ ਸਕੂਲ ਦੀ ਭਰਾ, ਪਿੰਡ ਵਾਲੇ ਸਕੂਲ।
ਤੁਸੀਂ ਵੀ ਪਿੰਡ ਵਾਲੇ ਸਕੂਲ, ਪਿੰਡ ਵਾਲੇ ਸਕੂਲ ਦੇ ਇੱਕ ਫਿਲਮ ਤੁਹਾਡੀ ਆਈ ਹੈ ਦੋਨਾਂ ਦੀ, ਦੋਨਾਂ ਨੇ ਫਿਰ ਮਾਝੇ ਵਾਲੇ ਬਣੇ, ਛੋਟਾ ਵੀਰ ਤੇ ਵੱਡਾ ਵੀਰ ਦੋਨੇ ਮਾਝੇ ਵਾਲੇ। ਕਿੰਨਾ ਕੁ ਫਿਰ ਰਿਸਪੌਂਸ ਮਿਲਿਆ?
ਰਿਸਪੌਂਸ ਬਹੁਤ ਮਿਲਿਆ, ਬਹੁਤ ਘੈਂਟ ਭਾਜੀ ਆ। ਭਾਜੀ ਚ ਆਕੜ ਨਾਂ ਦੀ ਕੋਈ ਚੀਜ਼ ਹੀ ਹੈ ਨਹੀਂ, ਇੰਨੇ ਘੈਂਟ ਭਾਜੀ ਆ।
ਜੀ।
ਤੇ ਭਾਜੀ ਨੂੰ ਮੈਂ ਭਾਈ ਦੀ ਕਿੱਥੋਂ ਦੀ, ਭਾਈ ਕਹਿੰਦੇ ਮੈਂ ਗੁਰਦਾਸਪੁਰ ਦਾ। ਮੈਂ ਠੀਕ ਆ ਫਿਰ ਤੇ ਆਪਾਂ ਦੋਵੇਂ ਮਾਝੇ ਵਾਲੇ।
ਜੀ।
ਉਹ ਘੈਂਟ ਬੰਦੇ ਆ, ਲਵ you ਆ ਭਾਈ ਨੂੰ ਵੀ ਦਿਲੋਂ।
ਸੋ ਗਿੱਪੀ ਗਰੇਵਾਲ ਨਾਲ ਵੀ ਇੱਕ ਫਿਲਮ ਕੀਤੀ, ਉਹ ਵੀ ਸਾਡੇ ਦਰਸ਼ਕਾਂ ਨੂੰ ਦੱਸੋ ਕਿਹੜੀ ਕੀਤੀ ਹੈ?
ਆਹੋ, ਗਿੱਪੀ ਭਾਈ ਨਾਲ ਕੀਤੀ ਸ਼ਾਹ ਵਾਲੀ ਗਿਰਧਾਰੀ ਲਾਲ, ਉਹ ਪਹਿਲਾਂ ਕੀਤੀ ਸੀਗੀ ਮੂਵੀ, ਬਹੁਤ ਘੈਂਟ ਭਾਜੀ, ਬਹੁਤ ਮੈਂ ਨਾ ਸਿਰਾ ਲਾਤਾ ਭਾਜੀ ਨਾਲ।
ਜੀ।
ਆਕੜ ਨਾਂ ਦੀ ਚੀਜ਼ ਹੀ ਨਹੀਂ, ਜਿੱਦਾਂ ਪ੍ਰੀਤ ਭਾ ਭਾਜੀ ਚ ਨਹੀਂ ਨਾ ਆਕੜ, ਉਹਦਾ ਗਿੱਪੀ ਭਾਜੀ ਚ ਵੀ ਨੀ ਆਕੜ, ਬਹੁਤ ਨਾਈਸ ਬੰਦੇ ਆ।
ਸੋ ਗੋਲੂ ਜੀ, ਕਹਿੰਦੇ ਨੇ ਕਿ ਮਾਝੇ ਵਾਲੇ, ਮਾਝੇ ਵਾਲਿਆਂ ਦੇ ਦਿਮਾਗ ਬੜੇ ਤੇਜ਼ ਨੇ, ਕੋਈ ਨਾ ਕੋਈ ਨਵਾਂ ਕੋਈ ਕੰਮ ਕੱਢਦੇ ਰਹਿੰਦੇ ਨੇ। ਤੁਸੀਂ ਵੀ ਮਾਝੇ ਤੋਂ ਆ, ਪ੍ਰੀਤ ਹਰਪਾਲ ਵੀ ਮਾਝੇ ਤੋਂ ਆ, ਪਰ ਆਕੜ ਵਾਕਈ ਮਾਝੇ ਵਾਲਿਆਂ 'ਚ ਨਹੀਂ ਹੁੰਦੀ, ਕੀ ਕਹਿਣਾ ਚਾਹੁੰਦੇ ਹੋ?
ਆਕੜ ਰੱਖਣੀ ਨਹੀਂ ਚਾਹੀਦੀ।
ਜੀ।
ਆਕੜ ਮੈਂ ਕਹਿੰਦਾ ਰੱਖਣੀ ਨੀ ਚਾਹੀਦੀ, ਆਕੜ ਵਾਲੀ ਬਹੁਤ ਗਲਤ ਚੀਜ਼ ਆ। ਆਕੜ ਕਿਆ ਕਰਾਂਗੇ, ਕਰਾਂਗੇ ਵੀ ਕੀ? ਹੁਣ ਤੁਸੀਂ ਹੁਣ ਤੁਹਾਡੇ ਨਾਲ ਆਪਾਂ ਗੱਲਾਂ ਮਾਰਨ ਦੇ ਆ, ਹੁਣ ਮੈਂ ਰੋਬ ਜਿਹੇ ਚ ਮਾਰਾਂ ਹਾਂ ਵੀ ਅਮ, ਮਤਲਬ ਮਾਈਂਡ ਜੋ ਮਾਈਂਡ ਚ ਆਵਾਂ ਮੈਂ ਉਹ ਸਵਾਲ ਦਵਾਂ, ਉਹ ਹੁੰਦੀ ਆਕੜ।
ਜੀ।
ਯਾਰ ਆਕੜ ਮੈਂ ਰੱਖਣੀ ਨਹੀਂ ਚਾਹੀਦੀ, ਬਹੁਤ ਗਲਤ ਚੀਜ਼ ਆ ਆਕੜ। ਮੈਂ ਤੇ ਆਕੜ ਨੂੰ ਪ੍ਰਮੋਟ ਕਰਨਾ ਹੀ ਨਹੀਂ। ਮੈਂ ਉਹ ਬ- ਮੈਂ ਉਹ ਬੰਦਿਆਂ ਵਾਂਗੂ ਰਹਿਣਾ, ਦੇਸੀ ਬੰਦਿਆਂ ਵਾਂਗੂ ਬਸ।
ਜੀ। ਤੈਅ ਕੀਤਾ ਮਾਤਾ ਪਿਤਾ ਦੇ ਸਪੋਰਟ ਦੇ ਨਾਲ, ਪਰਮਾਤਮਾ ਦੀ ਸਪੋਰਟ ਦੇ ਨਾਲ, ਫਿਰ ਪੈਸੇ ਧੇਲੇ ਵੀ ਮਿਲਦੇ ਆ ਕਿ ਨਹੀਂ ਗੋਲੂ ਨੂੰ, ਕਿ ਜਾਂ ਕੱਲਾ ਐਕਟਿੰਗ ਹੀ ਕਰੀ ਜਾਂਦਾ ਤੇ ਹਸਾਈ ਜਾਂਦਾ ਲੋਕਾਂ ਨੂੰ?
ਹਾਂਜੀ। ਨਹੀਂ ਨਹੀਂ ਮਿਲਦੀ, ਮਿਲਦੇ ਆ, ਇੰਨੇ ਕਿਤੇ ਵਾਹਿਗੁਰੂ ਦੀ ਕਿਰਪਾ ਵਾ।
ਜੀ।
ਹਾਂਜੀ ਹਾਂਜੀ।
ਤੇ ਹਮੇਸ਼ਾ ਰਹੂਗੀ।
ਜੀ, ਏਦਾਂ ਹੀ ਕਿਰਪਾ ਬਣੀ ਰਹੇਗੀ।
ਏਦਾਂ ਕਿਰਪਾ ਬਣੀ ਰਹੇਗੀ, ਮੇਰੇ ਮੰਮੀ ਡੈਡੀ ਦੀ ਵੀ ਮੇਰੇ ਤੇ ਕਿਰਪਾ ਬਣੀ ਰਹੇਗੀ, ਕਿਉਂਕਿ ਬਹੁਤ ਤਗੜਾ ਸਹਿਯੋਗ ਉਹਨਾਂ ਨੇ। ਐਡੇ ਹੁੰਦੇ ਆ ਆਪਾਂ, ਐਡੇ ਤੋਂ ਐਡਾ ਤਗੜਾ ਕਰ ਲਿਆ ਵਾ, ਹੁਣ ਐਡੇ ਤੋਂ ਤਾਂ ਤੱਕ ਕਰਨਾ ਉਹਨਾਂ ਦੇ ਸਹਿਯੋਗ ਨਾਲ ਵਾ।
ਜੀ ਜੀ
ਤੇ ਇਸ ਕਰਕੇ ਆਪਣੇ ਮੰਮੀ ਡੈਡੀ ਨਾਲ ਪਿਆਰ ਕਰਿਆ ਕਰੋ ਸਾਰੇ। ਹੁਣ ਕਈ ਨਸ਼ੇ ਕਰਕੇ ਤੇ ਮਾਂ ਪਿਓ ਨੂੰ ਕੁੱਟਦੇ ਆ।
ਜੀ।
ਮੈਂ ਬੜੀਆਂ ਵੀਡੀਓ ਇੰਟਰਨੈਟ ਤੇ ਵੇਖਣਾ, ਆਪਣੇ ਇੱਕ ਬੰਦਾ ਵਾ ਨਸ਼ੇ ਕਰਕੇ ਆਪਣੇ ਪਿਓ ਦੀ ਦਾੜੀ ਨੂੰ ਹੱਥ ਪਾਉਂਦੇ ਆ। ਗਲਤ ਗੱਲ ਆ, ਕਦੀ ਵੀ ਆਪਣੇ ਪਿਓ ਦੀ ਦਾੜੀ ਨੂੰ ਹੱਥ ਨਹੀਂ ਪਾਉਣਾ ਚਾਹੀਦਾ, ਸਗੋਂ ਉਹਨਾਂ ਦੇ ਪੈਰੀਂ ਹੱਥ ਲਾਉਣਾ ਚਾਹੀਦਾ ਵਾ।
ਸੋ ਲੱਗਦਾ ਨਹੀਂ ਗੋਲੂ ਜੀ, ਜੇ ਤੁਸੀਂ ਕਿਹਾ ਕਿ ਮੈਂ ਦਾੜੀ ਨੂੰ ਹੱਥ ਪਾਣਾ ਜਾਂ ਉਹਨੂੰ ਮਾਰਨਾ ਕੁੱਟਣਾ, ਲੱਗਦਾ ਨਹੀਂ ਕਿਤੇ ਕਿ ਪ੍ਰਮਾਤਮਾ ਦੇਖਦਾ ਪਿਆ ਕਿ ਜੇ ਅੱਜ ਉਹ ਬੱਚਾ ਜਿਹੜਾ ਆਪਣੇ ਪਿਓ ਦੇ ਦਾੜੀ ਨੂੰ ਹੱਥ ਪਾਉਣ ਡਿਆ, ਕੱਲ ਨੂੰ ਲੱਗਦਾ ਨਹੀਂ ਕਿ ਉਹਦੇ ਜਿਹੜੇ ਬੱਚੇ ਨੇ ਕੱਲ ਨੂੰ ਐਦਾਂ ਹੀ ਉਹਦੇ ਉਹਦੇ ਨਾਲ ਵੀ ਹੋ ਸਕਦਾ? ਲੱਗਦਾ
ਹੋ ਸਕਦਾ, ਹੋ ਸਕਦਾ ਮਾੜਾ ਅਸਰ ਤੁਹਾਨੂੰ ਪਤਾ ਪੈਂਦਾ ਪੈਂਦਾ। ਹੁਣ ਕਦੀ ਵੀ ਇਹ ਚੀਜ਼ ਗੱਲ ਵੇਖੋ, ਜੇ ਆਪਣੇ ਮਾਂ ਪਿਓ ਚੰਗੇ ਆ ਨਾ, ਉਹ ਉਹਨਾਂ ਦੇ ਬੱਚੇ ਵੀ ਗਾਂਹ ਚੰਗੇ ਹੋਣਗੇ।
ਜੀ।
ਤੇ ਜੇ ਆਪਣੇ ਮਾਂ ਪਿਓ ਮਾੜੇ ਆ, ਪੀ ਕੇ ਮਾਰਦੀਆਂ ਕਿਤੇ ਉਹਦੇ ਨਸ਼ੇ ਕਰਕੇ ਦਾੜੀ ਕੁੱਟਣੀ, ਗਾਂਹ ਫਿਰ ਜਨਰੇਸ਼ਨ ਵੀ ਉਦਾਂ ਦੀ ਹੋਣੀ ਆ।
ਜੀ ਜੀ।
ਇਹ ਕਰਕੇ ਆਪਣੇ ਬੱਚਿਆਂ ਨੂੰ ਚੰਗੀਆਂ ਚੀਜ਼ਾਂ ਸਿਖਾਉਣੀਆਂ ਚਾਹੀਦੀਆਂ ਵਾ। ਮੈਂ ਇਹ ਚੀਜ਼ ਨੂੰ ਪ੍ਰਮੋਟ ਕਰਦਾ।
ਸੋ ਫਿਰ ਗੋਲੂ ਮਾਝੇ ਵਾਲਾ ਸਹੋਤਾ ਸਾਹਿਬ, ਫਿਰ ਉਹ ਵੀ ਸਾਨੂੰ ਡਾਇਲੌਗ ਇੱਕ ਸੁਣਾ ਦਿਓ ਕਿ ਅਹ, ਵੱਡੇ ਹੋ ਕੇ ਕੀ ਬਣਨਾ ਹੈ, ਉਹ ਵੀ ਸਾਡੇ ਦਰਸ਼ਕਾਂ ਨੂੰ ਸੁਣਾ ਦਿਓ।
ਕਿਹੜਾ? ਵੱਡੇ ਹੋ ਕੇ ਮੈਂ ਬਣਨਾ ਬਹੁਤ ਤਗੜਾ ਸਟਾਰ। ਮੈਂ ਸਾਰੀਆਂ ਫਿਲਮਾਂ ਕਰਨੀਆਂ, ਬਾਲੀਵੁੱਡ, ਬੋਲੀਵੁੱਡ, ਹੋਲੀਵੁੱਡ, ਸਾਊਥ ਦੀਆਂ ਜਿੰਨੀਆਂ ਫਿਲਮਾਂ। ਜੇ ਮੈਂ ਆਪਣੇ ਘਰਦਿਆਂ ਦੀ ਖੁਸ਼ੀ ਲਈ ਮੈਂ ਦਿਹਾੜੀਆਂ ਵੀ ਲਾ ਸਕਦਾ। ਅੱਜ ਮੈਨੂੰ ਕੋਈ ਕਹੇ ਨਾ ਵੀ ਤੇਰੇ ਘਰਦਿਆਂ ਨੂੰ ਆਪਾਂ ਗੱਡੀ ਦਿੰਦੇ, ਦਿਹਾੜੀਆਂ ਲਾ, ਦਿਹਾੜੀਆਂ ਲਾਉਂਗਾ ਜਿੰਨੀਆਂ ਕਹਿਣਗੇ ਉਹ। ਬਸ ਖੁਸ਼ੀ ਦੇਣੀ ਮੈਂ ਆਪਣੇ ਮਾਂ ਪਿਓ ਨੂੰ, ਮੈਂ ਉਹਨਾਂ ਦੇ ਮੂੰਹ ਤੇ ਖੁਸ਼ੀ ਦੇਖਣਾ ਚਾਹੁੰਦਾ। ਬਹੁਤ ਗਰੀਬ ਬਹੁਤ ਗਰੀਬੀ ਕੱਟੀ ਆ ਮੇਰੇ ਘਰਦਿਆਂ ਨੇ।
ਨਹੀਂ, ਉਹ ਡਾਇਲੌਗ ਸਾਡੇ ਦਰਸ਼ਕਾਂ ਨੂੰ ਸੁਣਾ ਜੀ। ਜੀ
ਰਸੋਈ 'ਚ ਰਸੋਈ 'ਚ ਰਹਿੰਦੇ ਹੁੰਦੇ ਹਾਂ ਆਪਾਂ।
ਜੀ ਜੀ।
ਮੈਂ ਛੋਟਾ ਹਾਂ ਉਦੋਂ ਤੇ ਬਹੁਤ ਗਰੀਬੀ ਕੱਟੀ ਆ, ਤੇ ਹੁਣ ਹਾਲਾਤ ਥੋੜੇ ਸੁਧਰੇ ਆ ਤੇ ਵਾਹਿਗੁਰੂ ਦੀ ਇੰਨੀ ਕੁ ਕਿਰਪਾ। ਹੁਣ ਡਾਇਲੋਗ ਤੁਹਾਨੂੰ ਸੁਣਾ ਦਿੰਦੇ ਮੈਨੂੰ।
ਸੋ ਗੋਲੂ ਜੀ, ਬੜੀ ਵਧੀਆ ਗੱਲ ਲਾਚੋ ਲੰਘ ਕੇ ਬੜੀ ਗਰੀਬੀ ਦੇਖੀ ਆਪਾਂ, ਇੱਕ ਰਸੋਈ ਦੇ ਵਿੱਚ ਤੁਸੀਂ ਰਹਿੰਦੇ ਸੀ, ਤੁਸੀਂ ਦੱਸਿਆ ਦਰਸ਼ਕਾਂ ਨੂੰ, ਪਰ ਕਿਤੇ ਨਾ ਕਿਤੇ ਲੱਗਦਾ ਨਹੀਂ ਕਿ ਉਹ ਅੱਜ ਗੱਲਾਂ ਯਾਦ ਕਰਕੇ ਕਿਤੇ ਨਾ ਕਿਤੇ ਮਨ ਵੀ ਉਦਾਸ ਹੁੰਦਾ ਕਿ ਅੱਜ ਉਸ ਪੁੱਤ ਨੇ ਗਰੀਬੀ ਵੇਖੀ, ਉਸ ਪੁੱਤ ਨੇ ਅੱਜ ਮਾਤਾ ਪਿਤਾ ਦਾ ਨਾਮ ਰੋਸ਼ਨ ਕੀਤਾ ਤੇ ਨਾਲ ਦੀ ਨਾਲ ਉਹਨਾਂ ਨੂੰ ਇੱਥੋਂ ਤੱਕ ਪਹੁੰਚਾਇਆ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ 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 ਦੁੱਖ ਤੇ ਹੁੰਦਾ ਆ, ਤੁਹਾਨੂੰ ਪਤਾ ਕਿਸੇ ਵੀ ਚੀਜ਼ ਦਾ। ਹੁਣ ਹਿਸਾਬ ਲਾ ਲਓ, ਹੁਣ ਮੈਂ ਵਾਂ ਹਨਾ, ਹੁਣ ਹੁਣ ਮੈਂ ਕਦੇ ਮਤਲਬ ਦੂਰ ਚਲ ਜਾ, ਹੁਣ ਘਰਦਿਆਂ ਨੂੰ ਤਾਂ ਦੁੱਖ ਹੋਣਾ ਹੀ ਆ, ਪਤਾ ਨੀ ਕਿੱਥੇ ਚਲ ਗਿਆ ਵਾ।
ਜੀ।
ਏਦਾਂ ਹੀ ਆ ਜਨਰੇਸ਼ਨ ਦੇ ਬਾਰੇ ਵੀ ਏਦਾਂ ਹੀ ਆ। ਹੁਣ ਜੇ ਜਿਹੜੇ ਜਿਹੜੇ ਦਿਨ ਆਪਾਂ ਕੱਟੇ ਹੋਣ, ਉਹ ਅੰਦਰ ਮਨ ਦੇ ਵਿੱਚ ਰਹਿੰਦੇ ਹੀ ਰਹਿੰਦੇ ਆ। ਉਹਨਾਂ ਦੀ ਜਗ੍ਹਾ ਡਿਫਰੈਂਟ ਜਗ੍ਹਾ ਬਣੀ ਹੁੰਦੀ ਦਿਲ ਦੇ ਵਿੱਚ, ਜਿੱਥੇ ਵੀ ਜਿਹੜੇ ਦਿਨ ਸਾਡੇ ਨਾਲ ਬੀਤੇ ਹੋਣ, ਉਹ ਦਿਲ ਉਹ ਦਿਨ ਕਦੀ ਵੀ ਆਪਾਂ ਭੁਲਾ ਨਹੀਂ ਸਕਦੇ।
ਸੋ ਕਿਤੇ ਨਾ ਕਿਤੇ ਮਾਝਾ
ਹੁਣ ਕਦੀ ਵੀ ਆ ਬੰਦਾ ਕਹੂਗਾ ਚੰਗੇ ਦਿਨ ਭੁਲਾ ਸਕਦੇ, ਮਾੜਾ ਦਿਨ ਕਦੀ ਨਹੀਂ ਬੰਦਾ ਭੁਲਾਉਂਦਾ।
ਕਿਤੇ ਨਾ ਕਿਤੇ ਮਾਝੇ ਵਾਲਾ ਗੋਲੂ ਭਾਵੁਕ ਹੋ ਗਿਆ। ਕਹਿੰਦੇ ਇੱਕ ਰਸੋਈ ਦੇ ਵਿੱਚ ਆਪਾਂ ਦਿਨ ਕੱਟੇ ਨੇ, ਸੋ ਆਪਾਂ ਕਹਿੰਦੇ ਕਿ ਆਪਣੇ ਮਾੜੇ ਦਿਨ ਨਹੀਂ ਭੁਲਾਏ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਆਪਾਂ ਉਹਨਾਂ ਕੋਲ ਡਾਇਲੌਗ ਵੀ ਸੁਣਾਂਗੇ, ਕਿਹੜੇ ਡਾਇਲੌਗ ਉਹਨਾਂ ਦੇ ਮਸ਼ਹੂਰ ਹੋਏ ਨੇ, ਉਹ ਸੁਣਦੇ ਆਪਾਂ ਡਾਇਲੌਗ। ਸੋ ਸਕੂਲ ਵਾਲੀ ਗੱਲ ਦੱਸੋ ਕਿ ਮਾਝੇ ਵਾਲਾ ਉਹ ਉਹ ਦੱਸੋ ਪਿੰਡਾਂ ਵਾਲਾ ਸਕੂਲ, ਉਹਦੇ ਵਿੱਚ ਡਾਇਲੌਗ ਕਿਹੜਾ ਸੀਗਾ, ਉਹ ਵੀ ਸਾਡੇ ਦਰਸ਼ਕਾਂ ਨੂੰ ਸੁਣਾਓ।
ਮ- ਅਹ ਪ੍ਰੀਤਪਾਲ ਸਰ ਕਹਿੰਦੇ ਮੈਨੂੰ ਵੀ ਉਹ ਮਾਸਟਰ ਜੀ ਬਣੇ ਹੁੰਦੇ ਨਾ, ਮੈਨੂੰ ਕਹਿੰਦੇ ਮੈਨੂੰ ਕਹਿੰਦੇ ਗੋਲੂ ਵੱਡਾ ਹੋ ਕੇ ਤੂੰ ਕੀ ਕਰੇਗਾ?
ਜੀ ਜੀ।
ਮੈਂ ਕਿਹਾ ਮਾਸਟਰ ਜੀ, ਮੈਂ ਸਕੂਲ ਦੇ ਬਾਹਰ ਛੋਲੇ ਕੁਲਚਿਆਂ ਦੀ ਰੇਹੜੀ ਲਾ ਲੈਣੀ, ਨਾਲੇ ਖਾਵਾਂਗੇ ਨਾਲੇ ਕਮਾਵਾਂਗੇ।
ਸੋ ਇੱਕ ਹੋਰ ਬੜਾ ਮਸ਼ਹੂਰ ਹੋਇਆ ਤੁਹਾਡਾ ਡਾਇਲੌਗ।
ਪਾਰਲਰ ਦੇ ਮੁੰਡੇ ਵਾਲਾ।
ਜੀ, ਉਹ ਵੀ ਸੁਣਾਓ।
ਮੈਂ ਤੁਹਾਨੂੰ ਕਹਿਣਾ ਗੁੱਸਾ ਨਾ ਕਰਿਓ ਪਰ।
ਨਹੀਂ ਕਰਦੇ, ਨਹੀਂ ਕਰਦੇ।
ਮੇਰੇ ਕੋਲ ਪਾਰਲਰ ਦੇ ਮੁੰਡੇ, ਤੇਰੀ ਭੈਣ ਨੂੰ ਸਾਲਾ ਤੇਰੇ, ਇਹ ਤੁਹਾਨੂੰ ਨੀ ਗਾਲਾਂ ਕੱਢਣ ਦਾ, ਇਹ ਡਾਇਲੋਗ ਆ ਵੈਸੇ ਹੀ।
ਪਾਰਲਰ ਦੇ ਮੁੰਡੇ। ਜੀ ਜੀ।
ਉਹ ਤੇ ਬੀਪ ਲਾ ਦਿਓ ਹੁਣ।
ਜੀ ਜੀ ਜੀ।
ਕਹੋ ਪਾਰਲਰ ਦੇ ਮੁੰਡੇ, ਤੇਰੀ ਭੈਣ ਨੂੰ ਸਾਲਾ ਤੈਨੂੰ ਕਿਹਨੇ ਕਿਹਾ ਮੈਂ ਪਾਰਲਰ ਦਾ ਮੁੰਡਾ?
ਪਾਰਲਰ ਦੇ ਮੁੰਡੇ।
ਭੈਣ ਜਦੋਂ ਤੁਹਾਡੇ ਵਾਂਗੂ ਤੇਰੀ ਪਨੀਰੀ ਪੁੱਟੀ ਜਾਣੀ, ਪੈਸਾ ਆਉਂਦਾ ਨਿਰਾ ਸਾਲੇ ਉਹ ਗੰਦ ਪਾਇਆ।
ਇੱਕ ਹੋਰ ਡਾਇਲੌਗ ਹੈ ਤੁਹਾਡਾ ਹਾਰਨਾ ਵਾਲਾ, ਉਹ ਵੀ ਪਲੀਜ਼ ਸਾਡੇ ਦਰਸ਼ਕਾਂ ਨੂੰ ਸੁਣਾਓ।
ਮੈਂ ਕਹੂੰਗਾ ਯਾਰ ਪੀਪੂ ਵੱਜਦੀ ਦੀ, ਤੁਸੀਂ ਕਹਿਣਾ ਹਾਂ ਮਾਂ ਠੀਕ ਆ। ਯਾਰ ਪੀਪੂ ਵੱਜਦੀ ਦੀ।
ਹਾਂ ਵਜਾ।
ਤਾਂ ਨਾ ਤੇਰੀ ਭੈਣ ਨੂੰ ਆ ਵੱਡੇ ਲਵਾਏ।
ਕਿੱਦਾਂ ਦਾ ਲੱਗਿਆ ਤੁਹਾਨੂੰ ਗੋਲੂ ਮਾਝੇ ਵਾਲੇ ਨਾਲ ਗੱਲਬਾਤ ਕੀਤੀ? ਕਹਿੰਦੇ ਕਿ ਇੱਕ ਰਸੋਈ ਦੇ ਵਿੱਚ ਆਪਾਂ ਸਾਰਾ ਪਰਿਵਾਰ ਸੌਂਦੇ ਸੀ, ਰਹਿੰਦੇ ਸੀ, ਪਰ ਕਿਤੇ ਨਾ ਕਿਤੇ ਪ੍ਰਮਾਤਮਾ ਦੀ ਕਿਰਪਾ ਹੋਈ ਏ ਤੇ ਮਾਤਾ ਪਿਤਾ ਅੱਜ ਜਿਹੜੇ ਬੜੇ ਖੁਸ਼ ਨੇ, ਕਿਉਂਕਿ ਕਿਤੇ ਨਾ ਕਿਤੇ ਭਾਵੁਕ ਵੀ ਹੋ ਗਿਆ ਗੋਲੂ ਮਾਝੇ ਵਾਲਾ। ਸਹੋਤਾ ਸਾਹਿਬ, ਸਹੋਤਾ ਵੀ ਨਾਲ ਉਹਦਾ ਨ- ਲੱਗਦਾ ਹੈ ਤੇ ਨਾਲ ਦੇ ਨਾਲ ਗੋਲੂ ਮਾਝੇ ਵਾਲੇ ਦੇ ਨਾਮ ਤੋਂ ਜਿਹੜਾ ਹੈ ਬੜਾ ਮਸ਼ਹੂਰ ਹੋਇਆ, ਬੜਾ ਮਸ਼ਹੂਰ ਹੋਇਆ, ਲੋਕਾਂ ਨੇ ਬੜਾ ਪਿਆਰ ਦਿੱਤਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਗੋਲੂ ਮਾਝੇ ਵਾਲੇ ਦੀਆਂ ਅੱਗੇ ਵੀ ਫਿਲਮਾਂ ਜਿਹੜੀਆਂ ਨੇ ਆ ਰਹੀਆਂ ਨੇ, ਆਪਣੀਆਂ ਸਾਰੀਆਂ ਗੱਲਾਂ ਬਾਤਾਂ ਉਹਨਾਂ ਨੇ ਦੱਸੀਆਂ ਨੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਸ਼ੇਅਰ ਕਰਿਓ। ਆਪਾਂ ਤੁਹਾਨੂੰ ਅੱਜ ਮਿਲਾਇਆ ਹੈ ਗੋਲੂ ਮਾਝੇ ਵਾਲੇ ਨਾਲ। ਬੜਾ ਪਿਆਰ ਲੋਕ ਦੇ ਰਹੇ ਨੇ, ਅੱਗੇ ਵੀ ਫਿਲਮਾਂ ਉਹਨਾਂ ਦੀਆਂ ਆ ਰਹੀਆਂ ਨੇ ਤੇ ਹਾਸੇ ਵਾਲੀਆਂ ਵੀ ਗੱਲਾਂ ਬਾਤਾਂ ਕੀਤੀਆਂ ਤੇ ਭਾਵੁਕ ਵੀ ਕਿਤੇ ਨਾ ਕਿਤੇ ਹੋ ਗਏ ਨੇ। ਸੋ ਦੇਖਦੇ ਰਹੋ Punjab ਚੁਰਾਸੀ live. Lucky Rajput, Gurdaspur.